ਅੱਜ ਦੀ ਸੱਚੀ ਘਟਨਾ ਦਿਲ ਦਹਿਲਾਉਣ ਵਾਲੀ। ਇੱਕ ਪਰਿਵਾਰ ਦੇ ਸੱਤ ਮੈਂਬਰਾਂ ਦਾ ਕਤਲ ਹੋ ਜਾਂਦਾ ਹੈ ਬੜੀ ਬੇਰਹਿਮੀ ਦੇ ਨਾਲ, ਤੇ ਜਦੋਂ ਪੁਲਿਸ ਮੌਕੇ ਵਾਰਦਾਤ ਤੇ ਆਉਂਦੀ ਹੈ ਤਾਂ ਪੁਲਿਸ ਵੀ ਦੇਖ ਕੇ ਹੈਰਾਨ ਹੋ ਜਾਂਦੀ ਹੈ ਕਿ ਕਿਸੇ ਨੇ ਕਿੰਨੀ ਬੇਰਹਿਮੀ ਦੇ ਨਾਲ ਸੱਤ ਕਤਲ ਕਰ ਦਿੱਤੇ, ਇੱਕ ਬੰਦੇ ਨੂੰ ਜ਼ਖਮੀ ਵੀ ਕਰ ਦਿੱਤਾ। ਪੁਲਿਸ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਨੂੰ ਕਾਤਲ ਦਾ ਪਤਾ ਵੀ ਲੱਗ ਜਾਂਦਾ ਹੈ, ਪਰ ਪੁਲਿਸ ਕਾਤਲ ਨੂੰ ਸਜ਼ਾ ਨਹੀਂ ਦਵਾ ਪਾਉਂਦੀ। ਅੱਜ ਦੀ ਦਿਲ ਦਹਿਲਾਉਣ ਵਾਲੀ ਸੱਚੀ ਘਟਨਾ ਜੋ ਕਿ ਹਾਲ ਹੀ ਵਿੱਚ ਉਨੱਤੀ ਮਈ ਦੋ ਹਜ਼ਾਰ ਚੌਵੀ ਨੂੰ ਹੋਈ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ madhya pradesh ਦੇ ਸਿੰਧਵਾੜਾ ਦੇ ਅਧੀਨ ਪੈਂਦੇ ਥਾਣਾ ਮਹੂਲ ਝਿਰ ਦੀ। ਇਸ ਦਾ ਇੱਕ ਇਲਾਕਾ ਹੈ, ਉੱਥੇ ਦਿਨੇਸ਼ ਨਾਂ ਦਾ ਮੁੰਡਾ ਰਹਿੰਦਾ ਸੀ ਆਪਣੇ ਪਰਿਵਾਰ ਦੇ ਨਾਲ। ਪਰਿਵਾਰ ਦੇ ਵਿੱਚ ਉਸ ਦੀ ਪਤਨੀ, ਭਤੀਜਾ, ਦੋ ਭਤੀਜੀਆਂ, ਭੈਣ, ਭਰਾ, ਭਰਜਾਈ ਤੇ ਮਾਂ ਰਹਿੰਦੀ ਸੀ। ਇੱਕੀ ਮਈ ਦੋ ਹਜ਼ਾਰ ਚੌਵੀ ਨੂੰ ਦਿਨੇਸ਼ ਦਾ ਵਿਆਹ ਹੋਇਆ ਸੀ, ਜਾਣੀ ਉਨੱਤੀ ਮਈ ਦੋ ਹਜ਼ਾਰ ਚੌਵੀ ਤੋਂ ਅੱਠ ਦਿਨ ਪਹਿਲਾਂ। ਤੇ ਉਨੱਤੀ ਮਈ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਤਕਰੀਬਨ ਬਾਰਾਂ ਇੱਕ ਵਜੇ ਦਿਨੇਸ਼ ਉੱਠਦਾ ਹੈ। ਉੱਠਣ ਤੋਂ ਬਾਅਦ ਇੱਕ ਕੁਹਾੜੀ ਚੱਕਦਾ ਹੈ। ਕੁਹਾੜੀ ਚੱਕ ਕੇ ਪਹਿਲਾਂ ਆਪਣੀ ਤੇਈ ਸਾਲਾ ਪਤਨੀ ਦੀ ਹੱਤਿਆ ਕਰ ਦਿੰਦਾ ਹੈ। ਉਸ ਤੋਂ ਬਾਅਦ ਆਪਣੀ ਪਚਵੰਜਾ ਸਾਲਾ ਮਾਂ ਦੇ ਉੱਤੇ ਕੁਹਾੜੀ ਨਾਲ ਵਾਰ ਕਰਦਾ ਹੈ, ਉਸ ਨੂੰ ਵੀ ਮੌਕੇ ਤੇ ਮਾਰ ਦਿੰਦਾ ਹੈ। ਫਿਰ ਆਪਣੇ ਪੈਂਤੀ ਸਾਲਾ ਭਰਾ ਦਾ ਕਤਲ ਕਰਦਾ ਹੈ, ਫਿਰ ਤੀਹ ਸਾਲਾ ਭਰਜਾਈ ਦਾ ਕਤਲ ਕਰਦਾ ਹੈ, ਸੋਲਾਂ ਸਾਲਾ ਭੈਣ ਦਾ ਕਤਲ ਕਰਦਾ ਹੈ, ਪੰਜ ਸਾਲਾ ਭਤੀਜੇ ਦਾ ਕਤਲ ਕਰਦਾ ਹੈ ਤੇ ਚਾਰ ਤੇ ਡੇਢ ਸਾਲਾ ਭਤੀਜੀਆਂ ਦਾ ਕਤਲ ਕਰਦਾ ਹੈ। ਸੱਤ ਕਤਲਾਂ ਨੂੰ ਅੰਜਾਮ ਦਿੰਦਾ ਹੈ। ਉਸ ਤੋਂ ਬਾਅਦ ਇਸ ਦਾ ਗੁੱਸਾ ਠੰਡਾ ਨਹੀਂ ਹੋਇਆ ਸੀ, ਇਸ ਦੇ ਸਿਰ ਉੱਤੇ ਜੋ ਖੂਨ ਸਵਾਰ ਸੀ ਉਹ ਉਤਰਿਆ ਨਹੀਂ ਸੀ। ਇਹ ਗਮਾਂਡ ਦੇ ਵਿੱਚ ਆਪਣੇ ਤਾਏ ਦੇ ਘਰੇ ਜਾਂਦਾ ਹੈ ਤੇ ਉੱਥੇ ਇਸ ਦਾ ਭਤੀਜਾ ਜੋ ਮੰਜੇ ਤੇ ਪਿਆ ਹੁੰਦਾ ਹੈ ਉਸ ਉੱਤੇ ਕੁਹਾੜੀ ਨਾਲ ਵਾਰ ਕਰਦਾ ਹੈ। ਉਸ ਦੀ ਚੀਕ ਸੁਣ ਕੇ ਇਸ ਦੀ ਦਾਦੀ ਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਜਦੋਂ ਉਹ ਇਸ ਦਿਨੇਸ਼ ਨੂੰ ਇਸ ਰੂਪ ਦੇ ਵਿੱਚ ਦੇਖਦੀ ਹੈ ਤਾਂ ਚੀਕਾਂ ਮਾਰਨ ਲੱਗਦੀ ਹੈ। ਦਿਨੇਸ਼ ਮੌਕੇ ਵਾਰਦਾਤ ਤੋਂ ਭੱਜ ਜਾਂਦਾ ਹੈ। ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ ਤੇ ਹੁਣ ਜਾਂਚ ਕਰਦੀ ਹੈ ਤੇ ਫਿਰ ਦਿਨੇਸ਼ ਦੀ ਭਾਲ ਕਰਦੀ ਹੈ।
ਦਿਨੇਸ਼ ਮੌਕੇ ਵਾਰਦਾਤ ਤੋਂ ਤਕਰੀਬਨ ਡੇਢ ਸੌ ਮੀਟਰ ਦੂਰ ਜਾ ਕੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਹੈ। ਹੁਣ ਸਵਾਲ ਇਹ ਸੀ ਕਿ ਦਿਨੇਸ਼ ਨੇ ਇਹ ਸੱਤ ਕਤਲ ਕਿਉਂ ਕੀਤੇ, ਇਸ ਪਿੱਛੇ ਕੀ ਕਾਰਨ ਹੈ? ਪੁਲਿਸ ਦੇ ਅੱਗੇ ਬੜਾ ਵੱਡਾ ਸਵਾਲ ਸੀ। ਪੁਲਿਸ ਹੁਣ ਪੁੱਛਗਿੱਛ ਕਰਦੀ ਹੈ, ਜਾਂਚ ਕਰਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਦਿਨੇਸ਼ ਹੈ, ਇਸ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ, ਇਹ ਮੈਂਟਲੀ ਅਪਸੈਟ ਸੀ। ਪਿੰਡ ਵਾਲਿਆਂ ਨੇ ਦੱਸਿਆ ਕਿ ਕਈ ਵਾਰ ਦਿਨੇਸ਼ ਨੂੰ ਵਿਆਹ ਤੋਂ ਪਹਿਲਾਂ ਹੱਥ ਵਿੱਚ ਕੁਹਾੜੀ ਲੈ ਕੇ ਰਾਤ ਨੂੰ ਘੁੰਮਦੇ ਫਿਰਦੇ ਦੇਖਿਆ ਜਾਂਦਾ ਸੀ ਤੇ ਇਹ ਗੱਲ ਪਿੰਡ ਵਾਲਿਆਂ ਨੇ ਪਰਿਵਾਰ ਨੂੰ ਵੀ ਦੱਸੀ। ਪਰਿਵਾਰ ਨੂੰ ਵੀ ਪਤਾ ਸੀ ਕਿ ਸਾਡੇ ਬੱਚੇ ਦਾ ਦਿਮਾਗ ਸਹੀ ਨਹੀਂ, ਸਾਡਾ ਮੁੰਡਾ ਦਿਮਾਗੀ ਅਪਸੈਟ ਹੈ। ਪਰਿਵਾਰ ਵਾਲਿਆਂ ਨੇ ਇਸ ਮੁੰਡੇ ਨੂੰ ਡਾਕਟਰ ਨੂੰ ਦਿਖਾਉਣ ਦੀ ਬਜਾਏ ਤਾਂਤਰਿਕ ਕੋਲ ਲੈ ਕੇ ਗਏ, ਤਾਂ ਤਾਂਤਰਿਕ ਨੇ ਕਿਹਾ ਕਿ ਇਸ ਉੱਤੇ ਕੋਈ ਭੂਤ ਪ੍ਰੇਤ ਦਾ ਸਾਇਆ, ਜਾਣੀ ਇਹਨਾਂ ਨੇ ਡਾਕਟਰੀ ਇਲਾਜ ਨਹੀਂ ਕਰਾਇਆ, ਤਾਂਤਰਿਕ ਕੋਲ ਲੈ ਗਏ ਤੇ ਹੁਣ ਦਿਨੇਸ਼ ਠੀਕ ਨਹੀਂ ਹੋ ਰਿਹਾ ਸੀ। ਪਰ ਪਰਿਵਾਰ ਵਾਲਿਆਂ ਨੂੰ ਲੱਗਿਆ ਕਿ ਜੇ ਦਿਨੇਸ਼ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਦਿਨੇਸ਼ ਗੁੰਮਸੁੰਮ ਰਹਿੰਦਾ ਸੀ, ਕਿ ਇਸ ਨਾਲ ਸ਼ਾਇਦ ਇਹ ਠੀਕ ਹੋ ਜਾਵੇਗਾ, ਇਹ ਸਹੀ ਹੋ ਜਾਵੇਗਾ। ਹੁਣ ਇੱਕੀ ਮਈ ਦੋ ਹਜ਼ਾਰ ਚੌਵੀ ਨੂੰ ਦਿਨੇਸ਼ ਦਾ ਵਿਆਹ ਕਰ ਦਿੱਤਾ ਜਾਂਦਾ ਬੜੀ ਧੂਮ-ਧਾਮ ਦੇ ਨਾਲ, ਪਰ ਇੱਕੀ ਮਈ ਤੋਂ ਅੱਠ ਦਿਨ ਬਾਅਦ ਉਨੱਤੀ ਮਈ ਦੋ ਹਜ਼ਾਰ ਚੌਵੀ ਨੂੰ ਰਾਤ ਤਕਰੀਬਨ ਬਾਰਾਂ ਇੱਕ ਵਜੇ ਦਿਨੇਸ਼ ਆਪਣੇ ਹੱਥ ਵਿੱਚ ਕੁਹਾੜੀ ਲੈ ਕੇ ਆਪਣੇ ਸਾਰੇ ਪਰਿਵਾਰ ਦਾ ਕਤਲ ਕਰ ਦਿੰਦਾ ਹੈ ਤੇ ਨਾਲ ਆਪਣੇ ਤਾਏ ਦੇ ਘਰ ਵਿੱਚ ਜਾ ਕੇ ਵੀ ਆਪਣੇ ਭਤੀਜੇ ਉੱਤੇ ਜਾਨਲੇਵਾ ਹਮਲਾ ਕਰਦਾ ਹੈ। ਇਸ ਘਟਨਾ ਦੇ ਨਾਲ ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਪਿੰਡ ਨੂੰ ਸੀਜ਼ ਕਰ ਦਿੱਤਾ ਜਾਂਦਾ ਹੈ ਤੇ ਇਸ ਪਿੰਡ ਦੇ ਵਿੱਚ madhya pradesh ਦੇ ਮੁੱਖ ਮੰਤਰੀ ਮੋਹਨ ਯਾਦਵ ਵੀ ਆਉਂਦੇ ਨੇ ਤੇ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਜੇ ਇਸ ਦਿਨੇਸ਼ ਨੂੰ ਡਾਕਟਰੀ ਇਲਾਜ ਮਿਲਦਾ ਤਾਂ ਸ਼ਾਇਦ ਅੱਜ ਦਿਨੇਸ਼ ਵੀ ਜਿੰਦਾ ਹੁੰਦਾ ਤੇ ਉਸ ਦਾ ਪਰਿਵਾਰ ਵੀ ਨਹੀਂ ਮਰਨਾ ਸੀ, ਉਸ ਦੇ ਪਰਿਵਾਰ ਦੀ ਹੱਤਿਆ ਵੀ ਨਹੀਂ ਹੋਣੀ ਸੀ। ਪਰ ਪਰਿਵਾਰ ਨੇ ਇਸ ਦਾ ਇਲਾਜ ਕਰਵਾਉਣ ਦਾ ਰਸਤਾ ਗਲਤ ਚੁਣਿਆ, ਇਹ ਦਿਨੇਸ਼ ਨੂੰ ਤਾਂਤਰਿਕ ਕੋਲ ਲੈ ਗਏ। ਜੇ ਇਹ ਡਾਕਟਰ ਕੋਲ ਲੈ ਕੇ ਜਾਂਦੇ ਤਾਂ ਇਹ ਕੁਛ ਨਹੀਂ ਹੋਣਾ ਸੀ। ਇਸ ਗੱਲ ਦੇ ਉੱਤੇ ਸੀਐਮ ਨੇ ਦੁੱਖ ਪ੍ਰਗਟ ਕੀਤਾ ਕਿ ਇਹ ਘਟਨਾ ਜੋ ਹੋਈ ਹੈ ਬੜੀ ਮੰਦਭਾਗੀ ਘਟਨਾ ਹੋਈ ਹੈ। ਵਾਕਈ ਇਹ ਘਟਨਾ ਬੜੀ ਦਰਦਨਾਕ ਘਟਨਾ ਹੈ, ਕਿਉਂਕਿ ਇੱਕ ਪਰਿਵਾਰ ਬਿਲਕੁਲ ਖਤਮ ਹੋ ਗਿਆ।
ਇੱਕ ਪਰਿਵਾਰ ਦੇ ਅੱਠ ਜੀ ਇਸ ਦੁਨੀਆ ਤੋਂ ਚਲੇ ਗਏ। ਪਰ ਜਿਵੇਂ ਕਹਿੰਦੇ ਨੇ ਕਿ ਬਿੱਲੀ ਨੂੰ ਦੇਖ ਕੇ ਜੇ ਕਬੂਤਰ ਅੱਖਾਂ ਮੀਚ ਲੈਂਦਾ ਤਾਂ ਕਬੂਤਰ ਬਚਦਾ ਨਹੀਂ। ਇਸ ਲਈ ਜੇ ਦਿਨੇਸ਼ ਦੇ ਪਰਿਵਾਰ ਨੇ ਦਿਨੇਸ਼ ਦਾ ਡਾਕਟਰੀ ਇਲਾਜ ਕਰਵਾਇਆ ਹੁੰਦਾ, ਇਹ ਰਸਤਾ ਨਾ ਅਖਤਿਆਰ ਕੀਤਾ ਹੁੰਦਾ ਤਾਂਤਰਿਕ ਕੋਲ ਜਾਣ ਵਾਲਾ, ਵਹਿਮਾਂ ਭਰਮਾਂ ਵਾਲਾ, ਤਾਂ ਅੱਜ ਦਿਨੇਸ਼ ਨੇ ਵੀ ਜਿੰਦਾ ਹੋਣਾ ਸੀ ਤੇ ਉਸ ਦੇ ਪਰਿਵਾਰ ਨੇ ਵੀ ਜਿੰਦਾ ਹੋਣਾ ਸੀ। ਪਰ ਕਿਤੇ ਨਾ ਕਿਤੇ ਬੰਦਾ ਗਲਤੀ ਕਰ ਬੈਠਦਾ ਹੈ ਤੇ ਉਸ ਦਾ ਹਰਜਾਨਾ, ਉਸ ਦਾ ਅੰਜਾਮ ਕਈ ਵਾਰ ਬੜਾ ਹੀ ਘਾਤਕ ਸਿੱਧ ਹੁੰਦਾ ਹੈ, ਘਾਤਕ ਨਿਕਲਦਾ ਹੈ। ਜਦੋਂ ਪਰਿਵਾਰ ਨੂੰ ਪਤਾ ਸੀ ਕਿ ਇਹ ਦਿਨੇਸ਼ ਰਾਤ ਨੂੰ ਕੁਹਾੜੀ ਲੈ ਕੇ ਪਹਿਲਾਂ ਵੀ ਤੁਰਿਆ ਫਿਰਦਾ ਹੈ ਤੇ ਉਸ ਦਾ ਉੱਦਾਂ ਦਾ ਇਲਾਜ ਕਰਵਾਉਣਾ ਸੀ। ਜਾਂ ਤਾਂ ਅਨਪੜ੍ਹਤਾ ਇਸ ਦਾ ਕਾਰਨ ਹੋ ਸਕਦੀ ਹੈ ਕਿ ਉਹਨਾਂ ਨੇ ਡਾਕਟਰੀ ਇਲਾਜ ਦੀ ਬਜਾਏ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਓਪਰੀ ਸਾਏ ਦੇ ਨਾਂ ਤੇ ਤਾਂਤਰਿਕ ਕੋਲ ਜਾਣਾ ਸਹੀ ਸਮਝਿਆ। ਪਰ ਜਦੋਂ ਪਰਿਵਾਰ ਨੂੰ ਇਹ ਪਤਾ ਸੀ ਕਿ ਸਾਡਾ ਮੁੰਡਾ ਸਹੀ ਨਹੀਂ ਹੈਗਾ ਤਾਂ ਉਸ ਦਾ ਵਿਆਹ ਵੀ ਕਰਨਾ ਨਹੀਂ ਬਣਦਾ ਸੀ। ਪਰ ਪਰਿਵਾਰ ਨੇ ਦੂਸਰੇ ਪਰਿਵਾਰ ਨੂੰ ਵੀ ਸ਼ਾਇਦ ਧੋਖੇ ਦੇ ਵਿੱਚ ਰੱਖਿਆ ਤੇ ਉਸ ਦਾ ਖਮਿਆਜਾ ਪਰਿਵਾਰ ਨੂੰ ਤਾਂ ਭੁਗਤਣਾ ਪਿਆ ਹੀ ਪਿਆ, ਉਸ ਕੁੜੀ ਦੀ ਵੀ ਹੱਤਿਆ ਹੋ ਗਈ, ਜਿਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਸ ਦਾ ਪਤੀ ਇੰਨਾ ਮੈਂਟਲੀ ਅਪਸੈਟ ਹੈ ਕਿ ਉਹ ਸਾਰੇ ਪਰਿਵਾਰ ਦਾ ਵੀ ਕਤਲ ਕਰ ਸਕਦਾ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜੇ ਕਬੂਤਰ ਸੋਚ ਲਵੇ ਕਿ ਮੈਂ ਅੱਖਾਂ ਮੀਚ ਕੇ ਬਿੱਲੀ ਤੋਂ ਬਚ ਜਾਵਾਂਗਾ ਤਾਂ ਨਹੀਂ ਬਚ ਸਕਦਾ। ਇਸ ਲਈ ਜੋ ਸੱਚਾਈ ਹੈ, ਜੋ ਗੱਲ ਸਹੀ ਹੈ, ਉਸ ਨੂੰ ਹਮੇਸ਼ਾ ਬੰਦੇ ਨੂੰ ਮੰਨਣਾ ਚਾਹੀਦਾ ਹੈ। ਕੁੜੀ ਦੀ ਵੀ ਜ਼ਿੰਦਗੀ ਬਰਬਾਦ ਹੋਈ, ਉਸ ਦਾ ਵਿਆਹ ਇੱਕ ਅਪਸੈਟ, ਦਿਮਾਗੀ ਅਪਸੈਟ ਬੰਦੇ ਨਾਲ ਕਰ ਦਿੱਤਾ ਤੇ ਸਾਰੇ ਪਰਿਵਾਰ ਨੂੰ ਵੀ ਆਪਣੀ ਜਾਨ ਤੋਂ ਹੱਥ ਧੋਣੇ ਪਏ। ਸੋ ਇਸ ਲਈ ਹਮੇਸ਼ਾ ਕੋਈ ਵੀ ਫੈਸਲਾ ਲੈਣ ਲੱਗੇ ਬਹੁਤ ਵਾਰ ਸੋਚੋ, ਸਹੀ ਗਲਤ ਦਾ ਨਿਰਣੇ ਕਰੋ। ਜੇ ਕਿਤੇ ਦਿਨੇਸ਼ ਨੂੰ ਕਿਸੇ ਡਾਕਟਰ ਨੂੰ ਦਿਖਾਇਆ ਹੁੰਦਾ ਤਾਂ ਸ਼ਾਇਦ ਇਹ ਸਾਰਾ ਜੋ ਕਤਲ ਕਾਂਡ ਹੈ ਇਹ ਨਹੀਂ ਵਾਪਰਨਾ ਸੀ, ਅੱਜ ਉਹ ਸਾਰੇ ਪਰਿਵਾਰ ਦੇ ਲੋਕ ਜਿਉਂਦੇ ਹੋਣੇ ਸੀ। ਸੋ ਤੁਹਾਡੇ ਇਸ ਘਟਨਾ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।